ਓਏ ਇੱਧਰ ਆ, ਇੱਧਰ ਲਾ ਇਹਨੂੰ। ਤੈਨੂੰ ਪਤਾ ਨਹੀਂ ਲੱਗਦਾ ਪੀਲੇ ਨਾਲ ਪੀਲਾ ਲਾਣਾ, ਕਾਲੇ ਨਾਲ ਕਾਲਾ, ਗਲੇ ਨਾਲ ਗਲੇ, ਆ ਸਾਰੇ ਕੰਮ ਦਾ ਨਹੀਂ ਪਤਾ ਲੱਗਦਾ ਇਹਨੂੰ। ਜਦੋਂ ਨੋਟ ਗਿਣਨੇ ਹੁੰਦੇ ਉਦੋਂ ਪਤਾ ਲੱਗ ਜਾਂਦਾ ਛੇ ਹਜ਼ਾਰ ਪੂਰਾ ਲੈਣਾ।
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ ਇੱਕ ਨਾ ਮੈਨੂੰ ਦਿਖਾ ਦਿਓ।
ਭਾਜੀ ਸਮਝ ਨਹੀਂ ਲੱਗੀ, ਕੀ ਚੀਜ਼ ਲੈਣੀ ਆ?
ਭਾਜੀ ਮੈਨੂੰ ਨਾ ਇੱਕ ਬਲੈਕ ਕਲਰ ਦੇ ਵਿੱਚ ਵਧੀਆ ਜਿਹਾ ਦਿਖਾ ਦਿਓ ਜੀ।
ਨਹੀਂ ਭਾਜੀ, ਉਹ ਨਹੀਂ ਵੇਚਦੇ।
ਭਾਈ ਕਿਉਂ ਝੂਠ ਬੋਲੀ ਜਾਂਦੇ ਹੋ ਜੀ? ਇੰਨੀਆਂ ਬੜੀਆਂ ਤਾਂ ਪਈਆਂ ਨੇ ਯਾਰ, ਇਹ ਤਾਂ ਤੁਸੀਂ ਧੱਕਾ ਕਰਦੇ ਪਏ ਹੋ ਨਾ ਮੇਰੇ ਨਾਲ। ਮੈਂ ਤੁਹਾਨੂੰ ਇੰਨੇ ਪਿਆਰ ਨਾਲ ਪੁੱਛਿਆ ਕਿ ਭਾਜੀ ਮੈਨੂੰ ਇੱਕ ਬਲੈਕ ਕਲਰ ਦੀ ਵਧੀਆ ਜਿਹੀ ਨਾ ਦਿਖਾ ਦਿਓ ਜੀ।
ਭਾਜੀ ਨਹੀਂ ਸਮਝ ਲੱਗੀ। ਵੀਰੇ ਆ ਦੇਖਿਓ।
ਗਾਹਕ ਗਾਹਕ
ਗਾਹਕ ਗਾਹਕ ਭਾਜੀ ਪਰ
ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਬਾਈ?
ਠੀਕ ਹੋ ਜੀ?
ਹੋਰ ਘਰੇ ਠੀਕ ਹੈ ਸਾਰੇ?
ਭਾਈ ਵਧੀਆ ਵਧੀਆ ਭਾਜੀ ਵਧੀਆ, ਠੀਕ ਆ ਜੀ।
ਹੋਰ ਬਾਈ? ਓ ਯਾਰ ਤੂੰ ਕਿਉਂ ਹੱਥ ਮਿਲਾਈ ਜਾਂਦਾ ਯਾਰ, ਭੁਲੇਖਾ ਪਾਈ ਜਾਂਦਾ।
ਭਾਜੀ ਮੈਂ ਦੇਖ ਲਓ ਵੀਰੇ ਨੇ ਇੰਨੀਆਂ ਸਾਰੀਆਂ ਲਾਈਆਂ ਹੋਈਆਂ ਨੇ ਇੱਥੇ, ਮਗਰ ਮੈਂ ਕਿਹਾ ਮੈਨੂੰ ਇੱਕ ਬਲੈਕ ਕਲਰ ਦੀ ਮੈਨੂੰ ਨਾ ਇੱਕ ਬਲੈਕ ਕਲਰ ਦੀ ਦਿਖਾ ਦਿਓ ਜੀ।
ਆਪਣੀ ਦੁਕਾਨ ਆ ਵੀਰੇ। ਹਾਂ, ਸੌਣ ਲੱਗੇ ਬਾਈ, ਸਮਝ ਨਹੀਂ ਆ ਰਹੀ ਤੇਰੀ।
ਸ਼ਕਲੋਂ ਮੰਗਣ ਵਾਲਾ ਹੀ ਲੱਗਦਾ ਪਿਆ ਇਹ।
ਬਲੈਕ ਕਲਰ ਦੀ ਬਲੈਕ,
ਉਹ ਵੀਰੇ ਸੋਚ ਸਮਝ ਕੇ ਬੋਲ, ਮੈਂ ਕੋਈ ਮੰਗਣ ਵਾਲਾ ਥੋੜ੍ਹੀ ਆ ਯਾਰ, ਮੈਂ ਇੱਕ ਵਧੀਆ ਘਰੋਂ ਆਇਆ ਵਾਂ, ਠੀਕ ਹੈ। ਤੇ
ਉਹ ਕਈ ਵਾਰੀ ਵਾਸੀ ਆ ਜਾਂਦੀ, ਨੀਂਦ ਆਈ ਹੁੰਦੀ ਹੈ ਬਾਈ।
ਹਾਂ ਵੀਰੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹ ਰਿਹਾ, ਮਗਰ ਇੱਕ ਨਾ ਵਧੀਆ ਜੀ ਮੈਨੂੰ ਬਲੈਕ ਕਲਰ ਦੀ ਦਿਖਾ ਦਿਓ ਜੀ।
ਹੁਣ ਦੱਸੋ, ਹੁਣ ਹੁਣ ਠੀਕ।
ਨਹੀਂ, ਉਹ ਵਾਲਾ ਕੁਛ ਨਹੀਂ ਹੈਗਾ ਭਾਜੀ।
ਉਹ ਭਾਜੀ ਗਲਤ ਟਾਈਮ ਤੇ ਵਾਸੀ ਆ ਜਾਂਦੀ ਭਾਈ। ਭਾਜੀ ਮੈਨੂੰ ਲੱਗਦਾ ਜਲਦੀ ਉੱਠ ਗਏ ਸੀ ਅੱਜ ਹਨਾ, ਰਾਤੀ ਸੁੱਤੇ ਕੋਈ ਨੈਟਫਲਿਕਸ ਦੇਖ ਰਹੇ ਸੀ ਕੋਈ?
ਨਹੀਂ ਨਹੀਂ ਭਾਜੀ ਮੈਂ ਇੱਦਾਂ ਦਾ ਹੀ ਐਕਟਿਵ ਹਾਂ ਭਾਜੀ, ਮੈਂ ਇੱਦਾਂ ਦਾ ਹੀ ਬਿਲਕੁਲ ਐਕਟਿਵ ਹਾਂ। ਮੈਨੂੰ
ਭਾਈ ਫਿਰ ਜਦੋਂ ਤੁਸੀਂ ਮੇਨ ਚੀਜ਼ ਦਾ ਨਾਮ ਲੈਣ ਲੱਗਦੇ ਤੁਹਾਨੂੰ ਵਾਸੀ ਆ ਜਾਂਦੀ ਵੀਰੇ, ਫਿਰ ਮੈਨੂੰ ਪਤਾ ਕਿਵੇਂ ਲੱਗੂਗਾ ਕੀ ਚੀਜ਼ ਲੈਣੀ ਆ?
ਮੈਨੂੰ ਨਾ ਜਿਹੜੀ ਉਹ ਸਭ ਤੋਂ ਉੱਪਰ ਪੈਂਟ ਪਈ ਆ ਨਾ, ਉਹਦੇ ਨਾਲ ਦੋ ਪਈਆਂ ਨੇ ਸੱਜੇ ਪਾਸੇ, ਨੀਚੇ ਅੱਗੇ ਨਾ ਖੱਬੇ ਪਾਸੇ ਆ, ਉਹ ਵਾਲੀ ਪੈਂਟ ਦੇ ਦਿਓ।
ਹਾਂ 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 ਹਾਂ
ਹੂੰ ਉਹ ਵਾਲੀ।
ਤੈਨੂੰ ਲੱਗੀ ਸਮਝ?
ਨਹੀਂ ਭਾਜੀ।
ਸਿਟੀ ਤੈਨੂੰ ਲੱਗੀ ਸਮਝ? ਭਰਾਵਾ ਕੋਈ ਹੋਰ ਹੱਲ ਹੈ? ਉਹ ਪੈਨ ਕਾਪੀ ਲੈ, ਲਿਖ ਕੇ ਲੈ ਲੈਂਦੇ ਕਈ ਵਾਰੀ ਹਨਾ, ਕਿ ਪੈਨ ਕਾਪੀ ਲਿਆ।
ਹਾਂ ਹਾਂ, ਗੁੱਡ ਗੁੱਡ ਆਈਡੀਆ।
ਹਾਂ ਵੀਰੇ, ਚੀਜ਼ ਤੈਨੂੰ ਦੇ ਕੇ ਭੇਜਾਂਗੇ ਆਪਾਂ, ਪਹਿਲਾ ਗਾਹਕ ਆ ਤੂੰ।
ਮੈਂ ਵੀ ਚੀਜ਼ ਮੈਂ ਵੀ ਚੀਜ਼ ਲੈਣ ਆਇਆ ਵੀਰੇ,
ਨੋ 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 ਭਾਜੀ,
ਹਾਂ ਵੀਰੇ ਹਾਂ,
ਗੁੱਡ ਆਈਡੀਆ।
ਨਹੀਂ ਨਹੀਂ,
ਗੁੱਡ। ਬਾਕੀ ਗੱਲ ਸਹੀ ਕਰ ਜਾਂਦਾ ਸਾਲਾ, ਉਦੋਂ ਵਾਸੀ ਲਾ ਜਾਂਦਾ ਇਹ। ਤੇਰੇ ਨਾ ਇੰਜਨ ਹਵਾ ਮਾਰਦਾ ਹੈ ਤਾਂ ਹਨਾ।
ਭਾਜੀ ਏਦਾਂ ਕੰਮ ਥੋੜ੍ਹੀ ਚੱਲਦਾ ਆਪਣਾ।
ਹਾਂ
ਹਾਂ ਕੀ ਹੈ?
ਡਾਕਟਰ ਬਾਈ
ਟੀ ਪਤਾ ਨਹੀਂ ਕੀ ਲਿਖਿਆ ਜੀ, ਕਤੋਂ ਕਤੋਂ ਪੰਜਾਹ
ਭਾਜੀ ਮੈਂ ਕੋਈ ਡਾਕਟਰ ਨਹੀਂ ਹੈਗਾ ਵੀਰੇ, ਮੈਂ ਕੋਈ ਡਾਕਟਰ ਨਹੀਂ ਹੈਗਾ।
ਫਿਰ ਲਿਖਿਆ ਕੀ ਹੈ ਇਹ?
ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦਾ, ਤੁਹਾਨੂੰ ਮੇਰੀ ਲਿਖਾਈ ਨਹੀਂ ਅੱਛੀ ਲੱਗ ਰਹੀ, ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ ਇਹ ਚੀਜ਼।
ਹਾਂ ਦੱਸ ਦਾ। ਹਾਂ ਹਾਂ ਕੀ?
ਮੈਂ ਇੱਥੇ ਸਪੈਸ਼ਲ ਲਿਖਿਆ ਹੋਇਆ ਕਿ ਮੈਨੂੰ ਨਾ ਇੱਕ ਬਲੈਕ ਕਲਰ ਦੇ ਦਿਓ।
ਉਹ ਭਰਾਵਾ ਵੀਰੇ ਚਾਹ ਪੀਤੀ ਸਵੇਰੇ? ਚਾਹ ਪੀਤੀ ਸੀ ਵੀਰੇ?
ਨਹੀਂ ਮੈਂ ਚਾਹ ਨਹੀਂ ਪੀਤੀ ਸੌ।
ਵੀਰੇ ਚਾਹ ਪੀਆ ਕਰੋ। ਜੇ ਦੇਖੋ ਮੇਨ ਗੱਲ ਜਦੋਂ ਆਉਂਦੀ ਤੁਹਾਨੂੰ ਵਾਸੀ ਆ ਜਾਂਦੀ ਵੀਰੇ, ਹੁਣ ਗੱਲ ਕਿਵੇਂ ਸਮਝ ਲੱਗੂਗੀ? ਪਹਿਲਾ ਗਾਹਕ ਆ, ਤੈਨੂੰ ਤੋਰ ਵੀ ਨਹੀਂ ਸਕਦੇ।
ਫਿਰ
ਜੇ ਤੂੰ ਸ਼ਾਮ ਜੇ ਨੂੰ ਆਉਂਦਾ ਨਾ ਤੇ ਚਪੇੜਾ ਮਾਰ ਕੇ ਭੇਜ ਦਿੰਦੇ।
ਫਿਰ ਚਾਹ ਮੰਗਾ ਹੀ ਲਓ, ਮੈਂ ਕਹਿੰਦਾ ਜੇ
ਇਹ ਚਾਹ
ਮੰਗਾ ਲਓ ਭਾਜੀ ਥੋੜ੍ਹੀ ਥੋੜ੍ਹੀ।
ਹੋ ਸਕਦੀ ਤਾਂ। ਪਤਾ ਮੈਂ ਚੀਜ਼ ਲੈ ਪਤਾ ਵੀਰੇ, ਫਿਰ ਮੈਂ ਚੀਜ਼ ਲੈ ਕੇ ਜਾਊਂਗਾ ਨਾ।
ਸਿਟੀ ਬੇਟਾ ਚਾਹ ਲੈ ਕੇ ਆਓ, ਮੂੰਹ ਚੱਕ ਕੇ ਖੜੇ ਹੋ।
ਮੈਨੂੰ ਲੱਗਦਾ ਸਿਟੀ ਨੇ ਵੀ ਨਹੀਂ ਪੀਤੀ ਚਾਹ ਅੱਜ।
ਧਿਆਨ ਨਾਲ, ਸੀਟੀ ਨਾ ਵੱਜੇ ਇਹਦੇ ਕਿਤੇ।
ਹੋਰ ਵੀਰੇ ਘਰੇ ਠੀਕ ਆ ਸਾਰੇ?
ਘਰੇ ਸਾਰੇ ਠੀਕ ਨੇ ਜੀ।
ਅੱਛਾ, ਕਿੱਥੇ ਰਹਿੰਦੇ ਵੀਰੇ? ਇੱਧਰ ਨੇੜੇ ਰਹਿੰਦੇ ਕਿਤੇ?
ਹਾਂਜੀ, ਮੈਂ ਇੱਧਰ ਹੋ ਕੇ ਨਾਲ ਹੀ ਇੱਧਰ ਨੂੰ ਗਲੀ ਮੁੜਦੀ ਆ, ਅੱਗੇ ਖੰਭਾ ਵਾ।
ਦੇਖ ਸਾਰੀ ਗੱਲ ਸਹੀ ਕਰੀ ਜਾਂਦਾ, ਮੈਂ ਜਾਣ ਕੇ ਦੇਖਦਾ, ਬਾਕੀ ਗੱਲ ਸਾਲਾ ਸਾਰੀ ਸਹੀ ਕਰ ਜਾਂਦਾ
ਭਾਜੀ
ਭਾਈ ਚਾਹ।
ਉਹਨੂੰ।
ਮੈਂ
ਚਾਹ ਆ ਗਈ ਚਾਹ।
ਚਾਹ ਗਰਮ ਆ ਭਾਜੀ, ਤੁਹਾਨੂੰ ਪਹਿਲੀ ਮੈਂ ਕਿਹਾ।
ਕਦੋਂ ਗਿਆ?
ਟਰੇ ਚ ਲਿਆਇਆ ਕਰ ਵੀਰੇ, ਟਰੇ ਚ ਲਿਆਇਆ ਕਰ ਨਾ।
ਟਰੇ ਚ ਰੱਖ ਕੇ ਲਿਆ ਕਰ, ਤੈਨੂੰ ਅਕਲ ਨਹੀਂ ਹੈਗੀ? ਹੱਸੀ ਗਾ ਜਾਂਦਾ ਅੱਗੋਂ। ਉਹ ਫੜੀ ਵੀਰੇ, ਮੈਂ ਤੇਰੇ ਮਾਰੂ। ਓਏ ਇਹਨੂੰ ਸਮਝਾ ਯਾਰ।
ਨਾ ਭਾਜੀ, ਸਹੀ ਕੀਤਾ ਤੁਸੀਂ।
ਸਹੀ ਕੀਤਾ। ਹੁਣ ਹੁਣ ਗੱਲ ਸਮਝ ਆ ਜੂ ਹਨਾ। ਹੁਣ ਦੇਖਦੇ ਹਾਂ ਕੀ ਪਤਾ। ਚੀਜ਼ ਵੇਚਣੀ ਵੇਚਣੀ ਇਹਨੂੰ ਆ ਸੁੱਕਾ ਨਹੀਂ ਜਾਣ ਦੇਣਾ, ਠੀਕ ਆ? ਪਹਿਲਾ ਗਾਹਕ ਆ, ਘੱਟੋ ਘੱਟ ਸਾਢੇ ਛੇ ਸੌ ਵੱਟ ਕੇ ਭੇਜਣਾ, ਮੈਂ ਤੈਨੂੰ ਦੱਸੀ ਜਾ।
ਆ ਲਓ ਵੀਰੇ, ਬਹੁਤ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਭਾਜੀ, ਹਨਾ ਤੁਸੀਂ ਮੈਨੂੰ ਚਾਹ ਪਿਆਈ।
ਹੋ ਗਿਆ ਹੋ ਗਿਆ ਹੋ ਗਿਆ, ਹੁਣ ਸਮਝ ਆ ਜਾਊਗਾ ਭਾਈ। ਹੋ ਹੋਰ ਦੱਸੋ, ਹੋਰ ਦੱਸੋ ਭਾਈ, ਠੀਕ ਹੋ ਹੁਣ? ਠੀਕ ਹੋ?
ਹਾਂਜੀ ਹਾਂਜੀ, ਮੈਂ ਤਾਂ ਹੁਣ ਠੀਕ ਹੈ ਹਨਾ।
ਐਕਟਿਵ ਹੋ ਗਿਆ ਭਾਜੀ ਅੱਗੇ ਨਾਲੋਂ ਹਨਾ। ਹੁਣ ਨਹੀਂ ਮਤਲਬ, ਹੁਣ ਮਤਲਬ ਫਾਈਨਲੀ ਆਪਾਂ ਨੂੰ ਪਤਾ ਲੱਗ ਜਾਊਗਾ ਸਿਟੀ, ਹੁਣ ਆਪਾਂ ਨੂੰ ਪਤਾ ਲੱਗ ਜਾਣਾ ਕੀ ਦੇਣਾ, ਠੀਕ ਹੈ ਨਾ? ਪਹਿਲੇ ਗਾਹਕ ਆਪਾਂ ਛੱਡਣੇ ਨਹੀਂਗੇ।
ਹਾਂਜੀ ਹਾਂਜੀ, ਹਾਂ
ਹੁਣ ਦੱਸੋ ਕੀ ਲੈਣਾ?
ਹੁਣ ਦੱਸੋ।
ਹੂੰ
ਭਾਜੀ, ਮੈਨੂੰ ਨਾ ਉੱਥੋਂ ਨਾ ਇੱਕ ਵਧੀਆ ਜੀ ਬਲੈਕ ਕਲਰ ਦੀ ਲਓ ਜੀ।
ਇਹ ਸਾਲਾ ਫੇਰ ਬਾਸੀ ਮਾਰ ਗਿਆ। ਉਹ ਵੀਰੇ ਚਾਹ ਤੋਂ ਬਾਅਦ ਵੀ ਨਹੀਂ ਫਰਕ ਪਿਆ ਯਾਰ ਤੈਨੂੰ।
ਭਾਜੀ ਫਰਕ ਤਾਂ ਕਾਫੀ ਪੈ ਗਿਆ ਸੀਗਾ, ਪਰ ਉਹ ਲੈਣੀ ਸੀਗੀ ਨਾ ਫਿਰ।
ਉਹ ਵੀਰੇ ਮੇਰੀ ਗੱਲ ਸੁਣ ਮੇਰਾ ਭਰਾ, ਜੇ ਗੱਲ ਪਤਾ ਲੱਗੂਗੀ ਤਾਂ ਦਵਾਂਗੇ। ਕੀ ਕਿਉਂ ਨਹੀਂ ਤੂੰ ਦੱਸ ਕਿਉਂ ਨਹੀਂ ਰਿਹਾ ਵੀਰੇ? ਮੈਂ ਪਰੇਸ਼ਾਨ ਹੋ ਗਿਆ ਯਾਰ।
ਉਹ ਪਤਾ ਕੀ ਹੈ ਜੀ, ਮੈਂ ਨਾ
ਇਹ ਜਦੋਂ ਸਾਲਾ ਗੱਲ ਦੱਸਣ ਲੱਗਦਾ ਬਾਸੀ ਮਾਰ ਜਾਂਦਾ।
ਸਵੇਰੇ ਆ ਚਾਹ ਪੀਂਦੇ ਆ ਨਾ ਸਵੇਰੇ ਆਪਾਂ ਥੋੜ੍ਹੀ ਜਿਹੀ, ਤੇ ਫਿਰ ਉਹ ਨਾਲ ਕੁਛ ਖਾਣ ਨੂੰ ਵੀ ਹੁੰਦਾ।
ਉਹ ਹੁਣ ਤੈਨੂੰ ਸਾਲਾ ਭਟੂਰੇ ਮੰਗਾ ਦਈਏ ਯਾਰ, ਕਿਹੋ ਜਿਹਾ ਬੰਦਾ ਬੰਦਾ ਯਾਰ ਇਹ।
ਭਟੂਰੇ ਮੰਗਾ ਲੈਂਦੇ।
ਨਹੀਂ ਭਾਜੀ, ਭਟੂਰੇ ਮੈਂ ਕੀ ਕਰਨੇ ਆ, ਮੇਰੇ ਸਮੋਸੇ ਨਾਲ ਵੀ ਚੱਲ ਪਊ ਕੰਮ ਯਾਰ।
ਸੁਣ ਗਿਆ ਓਏ, ਅਜੀਬ ਹੀ ਸਮੱਸਿਆ ਸੀ।
ਭਾਜੀ ਮੈਂ
ਹੈਂ ਖਵਾ ਦਈਏ ਪੈਸੇ ਤੇਰੇ ਕੱਟੂ ਮੈਂ ਫਿਰ।
ਮੰਗਾ ਲਓ, ਕੋਈ ਨਹੀਂ, ਮੇਰੇ ਘੱਟ
ਸਿਟੀ ਬੇਟਾ ਇਹ ਸਮੋਸਾ ਵਿਦ ਇਨ ਪੰਜ ਮਿੰਟ।
ਨਹੀਂ ਨਹੀਂ ਭਾਜੀ, ਠੀਕ ਹੈ ਠੀਕ ਹੈ ਭਾਜੀ, ਤੁਸੀਂ ਗਾਹਕ ਨਾ ਛੱਡਿਓ।
ਬੰਦੇ ਡੈਡੀਕੇਟਡ ਨੇ ਸਾਲੇ, ਗਿਰ ਗਿਰ ਕੇ ਸਮੋਸਾ ਲੈ।
ਭਾਜੀ ਇਹਨੂੰ ਡੈਡੀਕੇਟ, ਇਹਨਾਂ ਨੂੰ ਕਾਫੀ ਗਿਰੇ ਹੋਏ ਬੰਦੇ ਕਹਿੰਦੇ ਆ, ਜਿਹੜੇ ਕਾਫੀ ਗਿਰੇ ਹੋਏ ਬੰਦੇ ਰੱਖੇ ਤੁਸੀਂ।
ਉਹ ਵੀਰੇ ਤੇਰੇ ਕਰਕੇ ਗਿਆ, ਆਹੀ ਤਾਂ ਭਰਾਵਾ ਛੇ ਛੇ ਵਾਰੀ ਕਹਿੰਦੇ ਜਾਂਦਾ ਨਹੀਂਗਾ ਕਿਤੇ, ਪਤਾ ਨਹੀਂ ਕਿੰਨਾ ਟਾਈਮ ਲਾਊਗਾ।
ਇੱਦਾਂ ਤਾਂ ਚਲੋ ਕੋਈ ਗੱਲ ਨਹੀਂ, ਟਾਈਮ ਟੂਮ ਲੱਗ ਹੀ ਜਾਂਦਾ ਰਸਤੇ ਦੇ ਵਿੱਚ ਨਾ, ਕਈ ਵਾਰ ਟ੍ਰੈਫਿਕ ਵੀ ਹੁੰਦਾ ਵਾ। ਮੇਰੇ ਹਿਸਾਬ ਨਾਲ ਤਾਂ ਟ੍ਰੈਫਿਕ ਕਰਕੇ ਨਾ ਬਾਈ ਬਾਈ ਨੂੰ ਟਾਈਮ ਲੱਗਣਾ ਹੋਊਗਾ, ਮੇਰੇ ਜਿੰਨਾ ਕੁ ਮੈਨੂੰ ਲੱਗਦਾ ਪਿਆ ਵਾ।
ਹੁਣ ਤਾਂ ਸਾਲਾ ਬਿਨਾਂ ਸਪੀਡੋ ਬੋਲਦਾ ਹਨਾ, ਜਦੋਂ ਸਾਲਾ ਟ- ਕੋਈ ਉਹ ਚੀਜ਼ ਮੰਗਣੀ ਹੁੰਦੀ ਉਦੋਂ ਵਾਸੀ ਆ ਜਾਂਦੀ ਇਹਨੂੰ।
ਹਾਂ, ਉਦੋਂ ਵਾਸੀ ਆ ਜਾਂਦੀ ਹੈ
ਭਾਈ ਤੁਸੀਂ ਵਾਸਪੁਰ ਤੋਂ ਆਏ ਹੋ?
ਨਹੀਂ ਨਹੀਂ ਭਾਜੀ, ਮੈਂ ਨਾ ਐਕਚੁਅਲੀ ਐਕਚੁਅਲੀ ਗੱਲ ਹੈ, ਮੈਂ ਬਸੇਰੀਆਂ ਤੋਂ ਆ ਜੀ।
ਬਸੇਰੀਆਂ ਤੋਂ। ਆ ਗਿਆ ਮੇਰਾ ਭਰਾ, ਆ ਗਿਆ। ਮੈਂ ਸਮੋਸਾ ਖਾ ਮੇਰਾ ਭਰਾ। ਸਿਟੀ ਹੋਰ ਠੀਕ ਆ? ਖਾ ਖਾ ਮੇਰਾ ਵੀਰ। ਹਾਂ ਹੁਣ ਹੁਣ ਨਾ ਗੱਲ ਸੁਣ ਲੈ, ਇਨਵੈਸਟਮੈਂਟ ਬਹੁਤ ਹੋ ਗਈ ਆ ਹੁਣ।
ਭਾਜੀ।
ਹੁਣ ਖਾਲੀ ਤੇ ਜਾਣ ਨਹੀਂ ਦੇਣਾ, ਮੈਂ ਤੈਨੂੰ ਦੱਸੀ ਜਾਂਦਾ। ਰੁਪਈਆ ਆਪਣੇ ਪੱਚੀ ਲੱਗ ਗਏ ਨੇ, ਦਸ ਰੁਪਏ ਚਾਹ, ਪੰਦਰਾਂ ਦਾ ਸਮੋਸਾ। ਹੁਣ ਜਿਹੜੀ ਛੇ ਸੌ ਵਾਲੀ ਪੈਂਟ ਆ ਨਾ, ਛੇ ਸੌ ਪੱਚੀ ਦੀ ਕਰ ਦਿਓ ਹਨਾ। ਛੇ ਸੌ ਪੰਜਾਹ ਦੀ, ਹਾਂ ਛੇ ਸੌ ਪੰਜਾਹ ਦੀ ਹੈ ਭਾਜੀ।
ਹਾਂਜੀ, ਛੇ ਸੌ ਪੰਜਾਹ ਦੀਆਂ ਕਾਲੀ।
ਖਾ ਲੈ ਖਾ ਲਾ ਵੀਰ, ਖਾ ਲਾ ਵੀਰ, ਖਾ ਲਾ।
ਖਾਓ ਖਾਓ।
ਆ ਪਨੀਰ ਵੀ ਹੈਗਾ ਵਿੱਚ, ਵੀਹ ਵਾਲਾ ਲਿਆ ਓਏ। ਕੁਰਸੀ ਮੰਗਾਵਾਂ ਭਾਈ ਕੁਰਸੀ?
ਹਾਂ, ਇਹ ਸਾਲਾ ਗਾਲ ਗੂਲ ਤਾਂ ਨਹੀਂ ਕੱਢ ਗਿਆ, ਮੈਨੂੰ ਲੱਗਦਾ ਇਹ ਬੰਦਾ।
ਲੱਗਦਾ ਪਿਆ ਭਾਜੀ।
ਖਾ ਲਿਆ ਭਾਜੀ? ਠੀਕ ਆ, ਹੁਣ ਸੈੱਟ ਹੋ ਕੰਮ। ਪਾਣੀ ਮੰਗਾਈਏ? ਪਾਣੀ, ਡਰਿੰਕ ਕੁਛ? ਕੋਲਡ ਡਰਿੰਕ ਮੈਂ ਆਪ ਲੈ ਕੇ ਆਉਣਾ ਭਾਜੀ, ਕਿਹੜੀ ਗੱਲ ਆ ਯਾਰ। ਖਾ ਲਓ ਵੀਰੇ, ਆ ਲਓ, ਹਾਂ, ਕੋਲਡ ਡਰਿੰਕ ਲਓ ਭਾਜੀ। ਓਏ ਵੀਰੇ, ਇਦਾਂ ਨਹੀਂ ਪੀਦੀ ਕੋਲਡ ਡਰਿੰਕ ਯਾਰ, ਇਦਾਂ ਉੱਤੇ ਕਰਕੇ ਪੀਓ। ਹਾਂ, ਸੱਤ ਸੌ ਪੱਚੀ। ਹਾਂ, ਹੁਣ ਮਜ਼ਾ ਆ ਗਿਆ ਭਾਈ।
ਵਾਹ ਭਾਈ ਵਾਹ ਜੀ, ਹੁਣ ਚੀਜ਼ ਖਰੀਦਣ ਦਾ ਮਜ਼ਾ ਆਊਗਾ।
ਹਾਂ ਹਾਂ ਭਾਜੀ, ਪੈਸੇ ਵੱਟਣ ਦਾ ਵੀ ਮਜ਼ਾ ਹੁਣ ਆਣਾ, ਕਿਉਂਕਿ ਨਾ ਅਸੀਂ ਨਾ ਕਸਟਮਰ ਨੂੰ ਨਾ ਪੂਰਾ ਐਨ ਬੜੀ ਦਾ ਫੋਕਰ ਹੋਣਾ ਆਪਾਂ ਨਾ, ਮਤਲਬ ਕਸਟਮਰ ਨੂੰ ਪੂਰੀ ਆਓ ਭਗਤ ਕਰੀਦੀ ਆ। ਹਾਂ, ਹੁਣ ਦੱਸੋ ਭਾਜੀ ਕੀ ਚਾਹੀਦਾ?
ਉਹ ਮੈਂ ਨਾ ਵਿਆਹ ਤੇ ਜਾਣਾ ਸੀਗਾ ਦਰਅਸਲ, ਤੇ ਮੈਨੂੰ ਨਾ ਇੱਕ ਵਧੀਆ ਜਿਹੀ ਨਾ ਇੱਕ ਨਾ ਬਲੈਕ ਕਲਰ ਦੀ ਬਲੈਕ ਕਲਰ ਦੀ ਉਹ ਚਾਹੀਦੀ ਹੈ ਜੀ।
ਅੱਛਾ, ਵਿਆਹ ਤੇ। ਪੰਤਾਲੀ ਰੁਪਈਏ ਇੱਕ ਲਾਏ, ਵੀਹ ਰੁਪਈਏ ਇੱਕ ਲਾਏ, ਦਸਾਂ ਦੀ ਚਾਹ। ਵੀਰੇ ਕਿੱਦਾਂ ਮੰਨੇਗਾ ਮੇਰਾ ਭਰਾ ਬਣ ਕੇ ਦੱਸ ਦੇ ਯਾਰ, ਕੋਈ ਚੀਜ਼ ਸਮਝ ਨਹੀਂ ਆ ਰਹੀ ਯਾਰ, ਨਾ ਤੇਰਾ ਲਿਖਿਆ ਸਮਝ ਆਇਆ, ਨਾ ਤੇਰਾ ਬੋਲਿਆ ਸਮਝ ਆਇਆ। ਪੈਂਹਠ ਰੁਪਏ ਦਾ ਤੂੰ ਸਮਾਨ ਖਾ ਗਿਆ ਯਾਰ।
ਭਾਜੀ ਮੈਂ ਭਾਜੀ ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਤਾਂ ਮੈਂ ਤੁਹਾਨੂੰ ਲਿਖ ਕੇ ਵੀ ਦਿਖਾਇਆ, ਤਿੰਨ ਵਾਰ ਵੀਰੇ ਨੂੰ ਆ ਕੇ ਦੱਸਿਆ, ਤਿੰਨ ਵਾਰ ਤੁਹਾਨੂੰ ਦੱਸਿਆ, ਤੇ ਹੁਣ ਮੈਂ ਦੋ ਵਾਰ ਫੇਰ ਤੁਹਾਨੂੰ ਦੱਸਿਆ।
ਏਦਾਂ ਦਾ ਸਾਲੇ ਤਿੰਨ ਮਹੀਨੇ ਦੱਸੀ ਜਾ ਤਾਂ ਨਹੀਂ ਸਮਝ ਆਣੀ। ਜਦੋਂ ਤੂੰ ਮੇਨ ਗੱਲ ਕਰਨੀ ਹੁੰਦੀ ਆ, ਵਾਸੀ ਮਾਰ ਦਿੰਨਾ ਯਾਰ ਤੂੰ।
ਵੀਰੇ ਮੈਂ ਤਿੰਨ ਚਾਰ ਸਾਫ਼ ਸਾਫ਼ ਕਿਹਾ ਵਾ, ਮੈਂ ਤਾਂ ਸਾਫ਼ ਸਾਫ਼ ਕਿਹਾ ਮੈਨੂੰ ਨਾ ਬਲੈਕ ਕਲਰ।
ਇਹੋ ਜਿਹਾ ਇਹੋ ਜਿਹਾ ਸਾਫ਼ ਨਾਲ ਤੂੰ ਭਰਾਵਾ ਗੰਦਾ ਗੰਦਾ ਹੀ ਕਹਦੇ, ਸਾਨੂੰ ਸਮਝ ਤਾਂ ਆਵੇ ਚਾਹੀਦਾ ਕਿ ਤੈਨੂੰ ਯਾਰ।
ਭਾਜੀ ਐਂ ਕਰੋ, ਮੈਨੂੰ ਬਲੈਕ ਕਲਰ ਦੀ ਵਧੀਆ।
ਆ ਲੈ ਆ ਲੈ, ਫਿਟੇ ਮੂੰਹ ਤੇਰੇ, ਲੱਖ ਦੀ ਲਾਹਨਤ ਤੇਰੇ ਮੂੰਹ ਤੇ। ਕਿਹੜੇ ਦਿਨ ਜੰਮਿਆ ਸੀ ਸਾਰੇ ਵਾ- ਤੇਰੀ ਦਾਈ ਵਾਸੀਆਂ ਮਾਰਦੀ ਸੀ ਓਏ। ਯਾਰ ਮੈਂ ਨਹੀਂ ਅਟੈਂਡ ਕਰਦਾ ਇਹਨੂੰ। ਆ ਜਦੋਂ ਮੇਨ ਗੱਲ ਕਰਨੀ ਸਾਲਾ ਵਾਸੀ ਮਾਰ ਜਾਂਦਾ ਯਾਰ ਇਹ।
ਕੋਈ ਗੱਲ ਨਹੀਂ ਭਾਜੀ, ਫਿਰ ਮੈਂ ਨਾਲ ਦੀ ਦੁਕਾਨ ਤੋਂ ਖਰੀਦ ਲੂੰਗਾ
ਨਾ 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 ਭਾਜੀ, ਹੱਥ ਨਾ ਚੱਕਿਓ, ਹੱਥ ਨਾ।
ਆ ਆ ਅਸਲੀ ਅਸਲੀ
ਕੁਛ, ਬਾਅਦ ਦੀ ਗੱਲ ਆ।
ਨਾ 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 ਭਾਜੀ, ਨਾ ਨਾ ਯਾਰ, ਨਾ ਨਾ।
ਉਹ ਹੱਥ ਕਿੱਥੇ ਚੱਕਦਾ ਯਾਰ ਮੈਂ?
ਗਾਹਕ
ਕਿੰਨੇ ਪੈਸੇ ਤੇਰੇ ਕੋਲ? ਮੈਨੂੰ ਦਿਖਾਈ ਯਾਰ, ਪੈਸੇ ਦਿਖਾ, ਤੇ ਕੋ ਹੈਗੇ ਵੀ ਐ, ਦਿਖਾ ਮੈਨੂੰ ਕਿੰਨੇ ਪੈਸੇ। ਕੱਢ ਸੌ ਡੇਢ ਸੌ ਰੁਪਈਆ ਕੱਢ, ਤੇ ਕੋ ਹੈਗਾ ਕੋਈ? ਪਹਿ- ਪਹਿਲਾਂ ਪਿਛਲੀ ਜੇਬ 'ਚ ਪੈਸੇ ਕੱਢ ਯਾਰ ਤੇਰੇ, ਮੈਨੂੰ ਪਤਾ ਤੇਰੇ ਵਰਗੇ ਪਿਛਲੀ ਜੇਬ 'ਚ ਰੱਖਦੇ ਹੁੰਦੇ, ਹਿੱਕ ਨਾਲ ਲਾ ਕੇ ਰੱਖਦੇ ਹੁੰਦੇ। ਆਹ ਫੜ, ਆ ਪੈਂਹਠ ਰੁਪਏ ਕੱਟ ਓਏ, ਕੱਟ ਪੈਂਹਠ ਰੁਪਈਏ ਦੇ ਕੱਟ, ਕੋਲਡ ਡਰਿੰਕ ਦੇ। ਤੂੰ ਐਂ ਕਰ, ਸੌ ਹੀ ਰੱਖ ਲੈ। ਹੋਰ ਕੁਛ ਖਾਣਾ ਭਾਜੀ?
ਨਹੀਂ ਨਹੀਂ ਭਾਜੀ, ਮੈਨੂੰ ਉਹ ਚਾਹੀਦੀ ਹੈ ਭਾਜੀ ਮੈਂ।
ਚੱਲ ਫਿਰ ਨਿਕਲ। ਹੈ ਨਹੀਂ, ਹੈ ਨਹੀਂ, ਉਹ ਉਹ ਕਰੀ ਜਾਂਦਾ ਸਾਲਾ। ਚੱਲ ਨਿਕਲ ਇੱਥੋਂ, ਚੱਲ ਯਾਰ। ਸਾਲਾ ਜਦੋਂ ਸਾਰੀ ਗੱਲ ਮੈਂ ਕਰੀ ਜਾਂਦਾ, ਘੰਟਾ ਹੋ ਗਿਆ ਇਹਨੂੰ ਦੇਖੀ ਜਾਂਦਾ। ਸੀਟੀ ਤੂੰ ਵੀ ਸਾਲਿਆ ਸਮੋਸਾ ਲੈਣ ਚੱਲਾ ਗਿਆ, ਤੈਨੂੰ ਨਹੀਂ ਪਤਾ ਸੀ ਸਵੇਰੇ ਸਵੇਰੇ?
ਹੱਥ ਵੀ ਸਾੜਤਾ ਭਾਜੀ ਦਾ ਤੂੰ।
ਤੂੰ ਤੂੰ ਤੈਨੂੰ ਕਿਹੜਾ ਸਮਝ ਆਈ ਆ? ਉੱਥੋਂ ਜਿਹੜੀ ਚੀਜ਼ ਪਈ ਚੱਕ ਕੇ ਦੇ ਦਿੰਦਾ।
ਭਾਜੀ ਮੈਨੂੰ ਨਹੀਂ ਪਤਾ ਲੱਗਿਆ। ਚਲੋ ਭਾਜੀ ਕੋਈ ਨਹੀਂ, ਆਪਣੇ ਸਮੋਸਿਆਂ ਦਾ ਤਾਂ ਇੰਤਜ਼ਾਮ ਹੋ ਗਿਆ।
ਹਾਂ ਲਿਆ, ਮੈਨੂੰ ਦੇ ਦੇ
ਇੱਕ ਇੱਕ ਖਾਵਾਂਗੇ ਭਾਜੀ।
ਸਾਲਾ ਇੱਕ ਇੱਕ ਦਾ ਪੈਸੇ ਮੇਰੇ ਲੱਗੇ। ਚਲੋ ਯੈਲੋ ਨਾ ਯੈਲੋ ਲਾ, ਕਾਲੇ ਨਾ ਕਾਲਾ।
ਬਸ ਬਸ।